Pro Punjab TV ਉੱਤੇ ਤੁਹਾਡਾ ਸਵਾਗਤ ਹੈ ਤੇ ਮੈਂ ਅਮਨਦੀਪ ਸਿੰਘ ਗੜੀ। ਇਸ ਵੇਲੇ ਦੀ ਤਸਵੀਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਫੋਰਚੂਨਰ ਕਾਰ ਵਾਲੇ ਨੂੰ ਗ੍ਰਿਫਤਾਰ ਕੀਤਾ ਗਿਆ। ਆਪਣੇ ਆਪ ਨੂੰ Election ਕਮਿਸ਼ਨ ਦਾ ਆਬਜ਼ਰਵਰ ਦੱਸ ਰਿਹਾ ਸੀਗਾ, ਪਰ ਜਦੋਂ ਪੁਲਿਸ ਨੇ ਇਸ ਦੇ ਕੋਲੋਂ ਪੁੱਛਗਿੱਛ ਕੀਤੀ, ਹਰਿਆਣਾ ਨੰਬਰ ਗੱਡੀ ਸੀ, ਕਾਲੇ ਸ਼ੀਸ਼ੇ ਲਾਏ ਹੋਏ ਸੀ, ਕਾਲੇ ਫਿਲਮਾਂ ਲਾਈਆਂ ਹੋਈਆਂ ਸੀ, ਤਾਂ ਇਸ ਵਿਅਕਤੀ ਨੂੰ ਕਾਬੂ ਕਰਕੇ ਮੋਟਾ ਚਲਾਨ ਕੱਟ ਦਿੱਤਾ ਗਿਆ। ਤਸਵੀਰਾਂ ਇਸ ਵੇਲੇ ਦੀਆਂ ਤੁਸੀਂ ਦੇਖ ਸਕਦੇ ਹੋ, ਕੈਮਰੇ 'ਚ ਕੈਦ ਹੋਈਆਂ ਨੇ ਤਸਵੀਰਾਂ। ਤਾਂ ਦੱਸ ਦੇਣਾ ਚਾਹੁੰਦੇ ਕਿ ਹਰਿਆਣਾ ਨੰਬਰ ਗੱਡੀ ਸੀਗੀ, ਤਾਂ Election ਕਮਿਸ਼ਨ ਦਾ ਆਪਣੇ ਆਪ ਨੂੰ ਆਬਜ਼ਰਵਰ ਦੱਸ ਰਿਹਾ ਸੀਗਾ ਇਹ ਵਿਅਕਤੀ, ਤੇ ਇਸ ਦੇ ਵੱਲੋਂ ਜਿਹੜਾ ਆ ਤੇਜ਼ ਰਫ਼ਤਾਰ ਫੋਰਚੂਨਰ ਕਾਰ ਲੈ ਕੇ ਆਂਦਾ ਹੈ, ਤਾਂ ਪੁਲਿਸ ਦੇ ਵੱਲੋਂ, ਪੰਜਾਬ ਪੁਲਿਸ ਦੇ ਵੱਲੋਂ ਇਸ ਦੇ ਉੱਤੇ ਵੱਡੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਂਦੀ ਆ। ਦੇਖ ਸਕਦੇ ਹੋ ਮੌਕੇ ਦੇ ਉੱਤੇ ਕਿਹੋ ਜਿਹੇ ਹਾਲਾਤ ਬਣੇ ਹੋਏ ਜਿਹੜੇ ਆ ਨਜ਼ਰ ਆ ਰਹੇ ਹੈਗੇ ਆ। ਇਸ ਦੇ ਉੱਤੇ ਕਾਰਵਾਈ ਕਰਕੇ ਪੰਜਾਬ ਪੁਲਿਸ ਦੇ ਵੱਲੋਂ ਮੋਟਾ ਚਲਾਨ ਜਿਹੜਾ ਆ ਉਹ ਕੱਟ ਦਿੱਤਾ ਗਿਆ। ਤਸਵੀਰਾਂ ਦੇਖ ਸਕਦੇ ਹੋ, ਤਸਵੀਰਾਂ ਤੁਹਾਡੇ ਨਾਲ ਇਸ ਵੇਲੇ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਫਿਰੋਜ਼ਪੁਰ ਦੇ ਵਿੱਚ ਇਹ ਜਿਹੜਾ ਇਸ ਦੇ ਉੱਤੇ ਕਾਰਵਾਈ ਕੀਤੀ ਗਈ, ਇਸ ਵਿਅਕਤੀ ਦੇ ਉੱਤੇ ਕਾਰਵਾਈ ਕੀਤੀ ਗਈ ਆ। ਤਾਂ ਫੁ*ਕ*ਰੀ ਮਾਰ ਰਿਹਾ ਸੀਗਾ, ਚੌੜ ਕਰ ਰਿਹਾ ਸੀ, ਦੱਸ ਰਿਹਾ ਸੀ ਕਿ ਮੈਂ ਤਾਂ Election ਕਮਿਸ਼ਨ ਦਾ ਆਬਜ਼ਰਵਰ ਆ, ਤੇ ਫੋਰਚੂਨਰ ਕਾਰ ਜਿਸ ਦੇ ਉੱਤੇ ਹੂਟਰ ਵੀ ਲਗਾਇਆ ਸੀ ਤੇ ਤੇਜ਼ ਕਾਰ ਲੈ ਕੇ ਜਾ ਰਿਹਾ ਸੀਗਾ, ਜਿਸ ਦੇ ਬਾਅਦ ਪੁਲਿਸ ਨੇ ਇਸ ਨੂੰ ਫੜ ਕੇ ਅਗਲੀ ਕਾਰਵਾਈ ਕੀਤੀ ਹੈ। ਇਸ ਦੇ ਉੱਤੇ ਸ਼ਿਕੰਜਾ।
ਨਹੀਂ, ਅਸੀਂ ਤਾਂ ਬਸ ਰੈੱਡ ਬਲੂ ਲਾਈਟ ਦੀ ਪਰਮਿਸ਼ਨ ਪੁੱਛ ਰਹੇ ਹਾਂ ਜੀ।
ਨਾ ਨਾ, ਡਰਿੰਕ ਡਰੁੰਕ ਤਾਂ ਨਹੀਂ ਕੀਤੀ ਭਾਈ।
ਅਸੀਂ ਜੀ ਰੈੱਡ ਬਲੂ ਲਾਈਟ ਦੀ ਪਰਮਿਸ਼ਨ ਪੁੱਛ ਰਹੇ ਹਾਂ ਜੀ ਕਿ ਕੀ ਰੈੱਡ ਬਲੂ ਲਾਈਟ ਦੀ ਕੋਈ ਪਰਮਿਸ਼ਨ ਹੈ ਜੀ?
ਅੱਛਾ ਜੀ ਜੀ ਪਰਮਿਸ਼ਨ।
ਜੇ ਹੈਗੀ ਤਾਂ ਦੱਸ ਦਿਓ, ਕੋਈ ਕਾਗਜ਼ ਦਿਖਾ ਦਿਓ ਸਾਨੂੰ ਕਿ ਤੁਸੀਂ ਕਾਲੇ ਸ਼ੀਸ਼ੇ ਲਾਏ ਹੋਏ ਜੀ, ਕੋਈ ਪਰਮਿਸ਼ਨ ਜੇ ਕਾਲੇ ਸ਼ੀਸ਼ੇ ਦੀ ਕੋਈ ਪਰਮਿਸ਼ਨ ਹੈ, ਪਰਮਿਸ਼ਨ ਦਿਖਾਓ ਸਾਨੂੰ। ਅਸੀਂ ਕਾਨੂੰਨ ਮੁਤਾਬਿਕ ਕਾਰਵਾਈ ਕਰ ਰਹੇ ਹਾਂ।
ਜੀ ਤਾਰ ਹੈ ਜੀ, ਮੈਂ ਪਾੜ ਦੇਣਾ, ਕੋਈ ਗੱਲ ਨਹੀਂ।
आप धमका रहे हो मुझे पॉलिटिशियन का नाम लेके।
किसने कहा है?
आपकी मैडम ने कहा यार कि यार इससे बात करो।
बात इसलिए यार मना करा तो है Sir, वो उससे गलती से कर दिया सर।
हाँ, what is this going on? हाँ, ये इसका, ये उसका, what is this going on?
मैंने कहा हो, अरे यार प्लीज।
मैंने सोचा वो आपके लोकल है तो आप उनसे
यार ਲੋਕਲ ਦਾ क्या
अरे यार
बात कर लोगे।
मतलब ਹੈ?
ਸਰ, ਮੈਂ ਨਹੀਂ ਕੀਤਾ।
ਅਸੀਂ ਰੂਲ ਨਾ ਫੋਲੋ ਕਰੀਏ?
अरे कर लो, हम तो आपसे माफी भी मांगे, सब कुछ।
ਨਹੀਂ, ਅਸੀਂ ਰੂਲ ਨਾ ਫੋਲੋ ਕਰੀਏ? ਯਾਰ ਤੁਸੀਂ ਰੈੱਡ ਬਲੂ ਲਾਈਟ ਗੱਡੀ ਲਾ ਕੇ ਰੱਖੀ, ਤੁਸੀਂ ਕਹਿੰਦੇ ਏਦਾਂ ਫੋਨ ਕਰਾ ਰਹੇ, ਏਦਾਂ ਫੋਨ ਕਰਾ ਰਹੇ।
आप मतलब बाहर से हम आए हैं इसलिए आप।
ਵੀਡੀਓ ਬਣਾਇਆ, ਵੀਡੀਓ ਬਣਾਇਆ, ਵੀਡੀਓ ਬਣਾਇਆ, ਵੀਡੀਓ ਬਣਾਇਆ।
ਬਣ ਰਹੀ ਹੈ ਸਰ, ਬਣ ਰਹੀ ਹੈ।
ਰੈੱਡ ਬਲੂ ਲਾਈਟ ਦੀ ਵੀਡੀਓ ਬਣਾਇਆ। ਇਹ ਕੀ ਹੈ? What is this? What is this ਯਾਰ? ਵੀਡੀਓ ਬਣਾਓ ਯਾਰ, ਗੱਡੀ ਦੀ ਵੀਡੀਓ ਬਣਾਓ ਯਾਰ। What is this red blue light ਯਾਰ? ਇਹ what is this going on? What is this anti terrorism front? What is this red blue light? What is this? ये क्या है ये? आप काले शीशे क्यों लगा के रखे आपने? Are you above law? Are you above law? ਕੀ ਤੁਸੀਂ ਕਾਨੂੰਨ ਤੋਂ ਉੱਪਰ ਹੋ? ਤੁਸੀਂ ਗੱਡੀ 'ਚ ਰੈੱਡ ਬਲੂ ਲਾਈਟ ਕਿਹੜੇ ਅਧਿਕਾਰ ਤੋਂ ਲਾਇਆ ਹੋਇਆ ਹੈ? ਕਿਹੜੇ ਅਧਿਕਾਰ ਤੋਂ ਲਾਇਆ ਗੱਡੀ? ਗੱਡੀ 'ਚ ਚਲਾਨ ਕਰੋ ਜੀ, ਗੱਡੀ ਦਾ ਚਲਾਨ ਕਰੋ, ਚਲਾਨ ਕਰੋ। Red blue light is not allowed.
I am Election Commission, Election Commission हमारा।
ਪੁਲਿਸ ਫਿਰੋਜ਼ਪੁਰ ਪੁਲਿਸ ਨੇ ਨਾਕਾ ਲਾਇਆ ਸੀ, ਅਸੀਂ ਟ੍ਰੈਫਿਕ ਚਲਾਨ ਕਰਾਂਗੇ। This is not a, ਜੇ ਤੁਹਾਡੇ ਕੋਲ ਕੋਈ ਪਰਮਿਸ਼ਨ ਹੈਗੀ, ਤੁਸੀਂ ਪਰਮਿਸ਼ਨ ਦੱਸੋ ਜੀ।
ਵਿਅਕਤੀ ਨੂੰ ਕਾਬੂ ਕਰਕੇ ਮੋਟਾ ਚਲਾਨ ਕੱਟ ਦਿੱਤਾ ਗਿਆ। ਤਸਵੀਰਾਂ ਇਸ ਵੇਲੇ ਦੀਆਂ ਤੁਸੀਂ ਦੇਖ ਸਕਦੇ ਹੋ, ਕੈਮਰੇ 'ਚ ਕੈਦ ਹੋਈਆਂ ਨੇ ਤਸਵੀਰਾਂ। ਤਾਂ ਦੱਸ ਦੇਣਾ ਚਾਹੁੰਦੇ ਕਿ ਹਰਿਆਣਾ ਨੰਬਰ ਗੱਡੀ ਸੀਗੀ, ਤਾਂ ਇਲੈਕਸ਼ਨ ਕਮਿਸ਼ਨ ਦਾ ਆਪਣੇ ਆਪ ਨੂੰ ਆਬਜ਼ਰਵਰ ਦੱਸ ਰਿਹਾ ਸੀਗਾ ਇਹ ਵਿਅਕਤੀ, ਤੇ ਇਸ ਦੇ ਵੱਲੋਂ ਜਿਹੜਾ ਆ ਤੇਜ਼ ਰਫ਼ਤਾਰ ਫੋਰਚੂਨਰ ਕਾਰ ਲੈ ਕੇ ਆਂਦਾ ਹੈ, ਤਾਂ ਪੁਲਿਸ ਦੇ ਵੱਲੋਂ, ਪੰਜਾਬ ਪੁਲਿਸ ਦੇ ਵੱਲੋਂ ਇਸ ਦੇ ਉੱਤੇ ਵੱਡੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਂਦੀ ਆ। ਦੇਖ ਸਕਦੇ ਹੋ ਮੌਕੇ ਦੇ ਉੱਤੇ ਕਿਹੋ ਜਿਹੇ ਹਾਲਾਤ ਬਣੇ ਹੋਏ ਜਿਹੜੇ ਆ ਨਜ਼ਰ ਆ ਰਹੇ ਹੈਗੇ ਆ। ਇਸ ਦੇ ਉੱਤੇ ਕਾਰਵਾਈ ਕਰਕੇ ਪੰਜਾਬ ਪੁਲਿਸ ਦੇ ਵੱਲੋਂ ਮੋਟਾ ਚਲਾਨ ਜਿਹੜਾ ਆ ਉਹ ਕੱਟ ਦਿੱਤਾ ਗਿਆ। ਤਸਵੀਰਾਂ ਦੇਖ ਸਕਦੇ ਹੋ, ਤਸਵੀਰਾਂ ਤੁਹਾਡੇ ਨਾਲ ਇਸ ਵੇਲੇ ਦੀਆਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਫਿਰੋਜ਼ਪੁਰ ਦੇ ਵਿੱਚ ਇਹ ਜਿਹੜਾ ਇਸ ਦੇ ਉੱਤੇ ਕਾਰਵਾਈ ਕੀਤੀ ਗਈ, ਇਸ ਵਿਅਕਤੀ ਦੇ ਉੱਤੇ ਕਾਰਵਾਈ ਕੀਤੀ ਗਈ ਆ। ਤਾਂ ਫੁ*ਕ*ਰੀ ਮਾਰ ਰਿਹਾ ਸੀਗਾ, ਚੌੜ ਕਰ ਰਿਹਾ ਸੀ, ਦੱਸ ਰਿਹਾ ਸੀ ਕਿ ਮੈਂ ਤਾਂ ਇਲੈਕਸ਼ਨ ਕਮਿਸ਼ਨ ਦਾ ਆਬਜ਼ਰਵਰ ਆ, ਤੇ ਫੋਰਚੂਨਰ ਕਾਰ ਜਿਸ ਦੇ ਉੱਤੇ ਹੂਟਰ ਵੀ ਲਗਾਇਆ ਸੀ ਤੇ ਤੇਜ਼ ਕਾਰ ਲੈ ਕੇ ਜਾ ਰਿਹਾ ਸੀਗਾ, ਜਿਸ ਦੇ ਬਾਅਦ ਪੁਲਿਸ ਨੇ ਇਸ ਨੂੰ ਫੜ ਕੇ ਅਗਲੀ ਕਾਰਵਾਈ ਕੀਤੀ ਹੈ। ਇਸ ਦੇ ਉੱਤੇ ਸ਼ਿਕੰਜਾ।
ਨਹੀਂ, ਅਸੀਂ ਤਾਂ ਬਸ ਰੈੱਡ ਬਲੂ ਲਾਈਟ ਦੀ ਪਰਮਿਸ਼ਨ ਪੁੱਛ ਰਹੇ ਹਾਂ ਜੀ।
ਨਾ ਨਾ, ਡਰਿੰਕ ਡਰੂੰਕ ਨਹੀਂ ਕੀਤੀ ਭਾਈ।
ਅਸੀਂ ਜੀ ਰੈੱਡ ਬਲੂ ਲਾਈਟ ਦੀ ਪਰਮਿਸ਼ਨ ਪੁੱਛ ਰਹੇ ਹਾਂ ਜੀ ਕਿ ਕੀ ਰੈੱਡ ਬਲੂ ਲਾਈਟ ਦੀ ਕੋਈ ਪਰਮਿਸ਼ਨ ਹੈ ਜੀ?
ਅੱਛਾ
ਜੀ ਪਰਮਿਸ਼ਨ ਜੇ ਹੈਗੀ ਤਾਂ ਦੱਸ ਦਿਓ, ਕੋਈ ਕਾਗਜ਼ ਦਿਖਾ ਦਿਓ ਸਾਨੂੰ ਕਿ ਤੁਸੀਂ ਕਾਲੇ ਸ਼ੀਸ਼ੇ ਲਾਏ ਹੋਏ ਜੀ, ਕੋਈ ਪਰਮਿਸ਼ਨ ਜੇ ਕਾਲੇ ਸ਼ੀਸ਼ੇ ਦੀ ਕੋਈ ਪਰਮਿਸ਼ਨ ਹੈ, ਪਰਮਿਸ਼ਨ ਦਿਖਾਓ ਸਾਨੂੰ। ਅਸੀਂ ਕਾਨੂੰਨ ਮੁਤਾਬਿਕ ਕਾਰਵਾਈ ਕਰ ਰਹੇ ਹਾਂ।
ਜੀ, ਤਾਰ ਹੈ ਜੀ, ਮੈਂ ਪਾੜ ਦੇਣਾ, ਕੋਈ ਗੱਲ ਨਹੀਂ।
आप धमका रहे हो मुझे पॉलिटिशियन का नाम लेके?
किसने कहा है?
आपकी मैडम ने कहा यार कि यार इससे बात करो।
बात यार, मना करा तो है।
हाँ, what is this going on?
Sir, वो उससे गलती से कर दिया सर।
हाँ, ये इसका, ये उसका, what is this going on?
मैंने कहा हो, अरे यार प्लीज।
मैंने सोचा वो आपके लोकल है तो आप उनसे
यार, ਲੋਕਲ ਦਾ ਕੀ
अरे यार
बात कर लोगे।
ਮਤਲਬ ਹੈ?
सर, मैं नहीं किया।
ਅਸੀਂ ਰੂਲ ਨਾ ਫੋਲੋ ਕਰੀਏ?
अरे कर लो, हम तो आपसे माफी भी मांग ले, सब कुछ।
ਨਹੀਂ, ਅਸੀਂ ਰੂਲ ਨਾ ਫੋਲੋ ਕਰੀਏ? ਯਾਰ, ਤੁਸੀਂ ਰੈੱਡ ਬਲੂ ਲਾਈਟ ਗੱਡੀ ਲਾ ਕੇ ਰੱਖੀ, ਤੁਸੀਂ ਕਹਿੰਦੇ ਏਦਾਂ ਫੋਨ ਕਰਾ ਰਹੇ, ਏਦਾਂ ਫੋਨ ਕਰਾ ਰਹੇ।
आप मतलब बाहर से हम आए हैं इसलिए आप।
ਵੀਡੀਓ ਬਣਾਇਆ, ਵੀਡੀਓ ਬਣਾਇਆ, ਵੀਡੀਓ ਬਣਾਇਆ, ਵੀਡੀਓ ਬਣਾਇਆ।
ਬਣ ਰਹੀ ਹੈ ਸਰ, ਬਣ ਰਹੀ ਹੈ।
ਰੈੱਡ ਬਲੂ ਲਾਈਟ ਦੀ ਵੀਡੀਓ ਬਣਾਇਆ। ਇਹ ਕੀ ਹੈ? What is this? What is this ਯਾਰ? ਵੀਡੀਓ ਬਣਾਓ ਯਾਰ, ਗੱਡੀ ਦੀ ਵੀਡੀਓ ਬਣਾਓ ਯਾਰ। What is this red blue light ਯਾਰ? ਇਹ what is this going on? What is this anti terrorism front? What is this red blue light? What is this? ये क्या है ये? आप काले शीशे क्यों लगा के रखे आपने? Are you above law? Are you above law? ਕੀ ਤੁਸੀਂ ਕਾਨੂੰਨ ਤੋਂ ਉੱਪਰ ਹੋ? ਤੁਸੀਂ ਗੱਡੀ 'ਚ ਰੈੱਡ ਬਲੂ ਲਾਈਟ ਕਿਹੜੇ ਅਧਿਕਾਰ ਤੋਂ ਲਾਇਆ ਹੋਇਆ ਹੈ? ਕਿਹੜੇ ਅਧਿਕਾਰ ਤੋਂ ਲਾਇਆ ਗੱਡੀ? ਗੱਡੀ 'ਚ ਚਲਾਨ ਕਰੋ ਜੀ, ਗੱਡੀ ਦਾ ਚਲਾਨ ਕਰੋ, ਚਲਾਨ ਕਰੋ। Red blue light is not allowed.
हम आए हुए Election ਕਮਿਸ਼ਨ से हम आए हैं।
ਪੁਲਿਸ ਫਿਰੋਜ਼ਪੁਰ ਪੁਲਿਸ ਨੇ ਨਾਕਾ ਲਾਇਆ ਸੀ, ਅਸੀਂ ਟ੍ਰੈਫਿਕ ਚਲਾਨ ਕਰਾਂਗੇ। This is not a, ਜੇ ਤੁਹਾਡੇ ਕੋਲ ਕੋਈ ਪਰਮਿਸ਼ਨ ਹੈਗੀ, ਤੁਸੀਂ ਪਰਮਿਸ਼ਨ ਦੱਸੋ ਜੀ।